ਸ਼੍ਰੀ ਬਾਗ ਮਹਲਾ ਤੀਜਾ ਸੱਚਾ ਸਾਹਿਬ ਸੇਵੀਏ ਸੱਚ ਵਡਿਆਈ ਦੇ ਗੁਰ ਪ੍ਰਸਾਦਿ ਮਨ ਵਸੈ ਹਉਮੈ ਦੂਰ ਕਰੇ ਜੋ ਮਾਨਤਾਵਤੋ ਤਾਰੈ ਜੇ ਆਪ ਨજર ਕਰੇ ਪਾਇਰੇ ਗੁਰਮੁਖ ਹਰਨਾਮ ਧਿਆਇ ਨਾਮਨ ਦਾਨ ਸਦਮਾਵਸ ਮਹਲੀ ਪਾਵਥਾਉ ਰਾਉ ਮਨਮੁਖ ਮਾਤਰ ਅੰਧ ਹੈ ਤਿਸ ਨੋ ਖੌਰ ਨਾ ਥਾਉ ਬਹੁ ਜਿੰਨੀ ਪਉਂਦਾ ਫਿਰੈ ਜੋ ਸੁਨਿਆ ਘਰ ਕਾ ਗੁਰਮਤਿ ਕਾਟ ਜਾਣਣਾ ਸਬਦ ਮਿਲੈ ਹਰਨਾਉ ਤ੍ਰੈ ਗੁਣ ਮਾਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੂਰਗੁ ਬਾਰ ਲੋਧੀਆਂ ਨੂੰ ਕੌਸ਼ੇ ਦੇ ਪਰਵੇਦ ਕਰੇ ਪੁਕਾਰ ਵਿਖਿਆ ਹੰਦਰ ਪਾਚਮੇ ਨਾ ਹੁਰਵਾਰ ਨਾ ਪਾਰ ਨਾਇਆ ਮੋਹਿ ਵਿਸਾਰਿਆ ਜਗਤ ਪਿਤਾ ਪ੍ਰਗਟਾਲ ਬੱਜੋ ਗੁਰੂ ਅਚੇਕ ਹੈ ਸਭ ਬੰਦੀ ਜਮਕਾਲ ਨਾਨਕ ਗੁਰਮਤਿ ਉੱਬੜੇ ਸਚਾ ਨਾਮ ਸਮਾਰੇ ਸ੍ਰੀ ਰਾਵ ਮਹਲਾ 3 ਜੀ ਰਾਇ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮਿਲਾਇ ਅਨ ਹਰਨਾਮ ਵਸਿਆ ਮਨੈ ਤੋਤੇ ਜਨਕਾ ਪੁਨਹ ਸੇਨ ਸਤ ਸੰਗਤ ਮਿਲਾਇ ਭਾਈ ਰੇ ਗੁਰਮਤਿ ਸਾਚ ਰਹਾਉ ਸਾਚੋ ਸਾਚ ਕਮਾਵਣਾ ਸਾਚੇ ਸਬਦ ਮਿਲਾਉ ਰਹਾਉ ਜਿਨੇ ਇਲਾਮ ਪਛਾਨਿਆ ਤਨ ਵਿਟਾਓ ਬਾਲ ਜਾਓ ਆਪ ਸ਼ੋਡ ਚਰਣੀ ਲੱਗਾ ਚੱਲਾ ਤਨ ਕਾ ਪਹਾਏ ਲਾਹ ਹਰ ਹਰ ਨਾਮ ਮਿਲਾਏ ਸਹਜੇ ਨਾਮ ਸਮਾਈ ਬੇ ਨੋ ਗੋਰੀ ਮਹਰ ਨਾ ਪਾਈਏ ਨਾਮ ਨਾ ਪ੍ਰਾਪਤੁਰ ਹੋਏ ਐਸਾ ਸਤਿਗੁਰ ਲੋੜ ਨਹੋ ਜਿੱਦੂ ਪਾਈਏ ਸਤਸੇ ਅਸੋਰ ਸੰਘਾਰ ਸੁਖ ਵਸਾ ਜੋ ਤਸ ਬਾਰਾ ਸੋ ਹੋਏ ਜੇ ਹਾ ਸਤ ਗੁਰੂ ਕਰ ਜਾ ਰਿਹਾ ਤੇਰੇ ਜੇ ਹਾ ਸੁਖ ਰਹੇ ਇਹੋ ਸਾਸਾ ਨੂਲੇ ਨਾਹੀ ਧਾਉ ਲਾਇ ਜਨ ਕੋ ਨਾਲਕ ਏਕ ਜੋਤ ਦੋ ਮੂਰਤੀ ਸਬਦ ਮਿਲਾਉ ਆਹੇ ਸਿੰਗਾਵੇ ਮਹੱਲਾ ਤੀਜਾ ਅੰਮ੍ਰਿਤ ਛੋੜ ਬਿਖਿਆ ਲੁਭਾਣੇ ਸੇਵਾ ਕਰੇ ਵਿਦਾਣੀ ਆਪਣਾ ਧਰਮ ਗਵਾਵੇ ਬੂਝ ਜਮਾਹੀ ਆਨੰਦ ਇਹਨ ਦੁਖ ਰਹਾਣੀ ਮਨੁਕੋ ਆਂਗਨਾ ਚੇ ਤੇਰੀ ਬੂਗ ਮੋ ਦਨ ਪਾਣੀ ਮਨ ਰੇ ਸਦਾ ਪਜੋ ਹਰ ਸਰਣਾਈ ਗੁਰ ਕਾ ਸਬਦੋ ਅੰਤਰਵਸਾ ਤਾ ਹਰਿ ਵਿਸਰਣਾ ਜਾਇ ਰਹਾ ਤੇ ਸਿਰ ਮਾਇਆ ਕਾ ਪਤਲਾ ਵਿਚਹੁ ਹਮ ਦ੍ਰਿਸ਼ਟੀ ਪਾਈ ਆਵਣ ਜਾਣਾ ਜੰਮਣ ਮਰਣਾ ਮਨ ਮੁਖ ਫਤ ਗਵਾਇ ਸਤਿਗੁਰੂ ਦੀ ਸੇਵਾ ਸਲਾ ਸੁਰਪਾਇ ਜੁਤੀ ਜੋਤ ਮਲਾਈ ਸਤਿਗੁਰ ਕੀ ਸੇਵਾ ਹੱਥ ਸੁਖਾਲੀ ਜੇ ਇਛੇ ਸੁਪਾਲ ਪਾਇ ਜਤ ਸਤਿ ਤਾ ਕੋ ਤਿਤ ਸਰੀਰਾ ਹਰ ਹਰ ਮਨ ਵਸਾਏ ਸਦਾ ਆਨੰਦ ਰਹੇ ਦਿਨ ਰਾਤੀ ਮਨ ਪ੍ਰੀਤ ਸੁਖ ਕਾਇ ਜੋ ਸਤਿਗੁਰ ਕੀ ਸਰਣਾ ਜਪੇ ਹਾਤਨ ਕ ਬਲ ਜਾਏ ਦਸਚਾ ਸਚੀ ਬੋਲਾਈ ਸਦੇ ਸਤਿ ਸਮਾ ਨਾਲ ਕੋ ਨਗਰੀ ਪਾਈਆ ਗੁਰਮਖ ਮੇਲ ਮਿਲਾਇੋ ਸ਼੍ਰੀ ਗਾਗੋ ਮਹੱਲਾ ਤੀਜਾ ਮਨੁਖ ਕਰਮ ਕਮਾਵਣ ਜਿਉ ਦੁਹਾਗਣ ਤਨ ਸੀਗਾਰੋ ਸੇਜੈ ਕੰਤਨ ਆਵੈ ਮਿਤਨ ਤੂ ਖੁਵਾਰ ਤੇਰ ਕਾ ਮਹਿਲ ਨਾ ਪਾਵੇ ਨਾ ਦਿਸੈ ਘਰ ਬਾਰ ਪਾਈ ਰੇ ਇੱਕ ਮਨ ਨਾਮ ਧਿਆਏ ਸੰਤਾ ਸੰਗਤ ਮੂਲ ਰਹਿ ਜਾਪ ਰਾਮ ਨਾਮ ਸੁਖ ਪਾਏ ਰਾਮ ਗੁਰਮਖ ਸਵਾ ਸੋਹਗਣੀ ਪਰ ਆਖਿਆ ਉਰਤਾਰੇ ਮਿਠਾ ਬੋਲੇ ਨੇ ਚਲ੍ਹੇ ਸੇ ਜੈ ਰਵ ਪਗਾਰ ਸੁਭਾਵੰਤੀ ਸੋਹਗਣੀ ਜਨ ਗੁਰ ਕਾ ਹੇਤ ਅਪਾਰ ਜਾ ਭਾਗ ਸਤਗੁਰ ਮਿਲਿਆ ਜਾ ਭਾਗ ਕਾ ਉਦੋ ਹੋਏ ਅੰਤਰ ਹੋ ਦੁਖ ਅੰਤਰ ਹੋ ਦੁਖ ਭਾਮ ਕਟਿਏ ਸੁਖ ਪ੍ਰਾਪਤ ਹੋਏ ਗੁਰ ਕਾ ਬਾਣ ਜੋ ਚੱਲੈ ਦੁਖ ਨਾ ਪਾਵੇ ਕੋਈ ਗੁਰ ਕਾ ਬਾਣ ਵਿੱਚ ਅੰਮ੍ਰਿਤ ਹੈ ਸਹਜ ਪਾਵਾ ਕੋਈ ਜਿਨਾਂ ਪ੍ਰਾਪਤ ਤੋ ਤਨ ਪਿਆ ਹਮੈ ਵਿੱਚ ਰਖੋ ਨਾਨਕ ਗੁਰਮੁਖ ਨਾਮ ਤੇ ਆਈਐ ਸਚੁ ਮਿਲਾਵਹਿ ਸਿਰੀ ਰਾਗੁ ਮਹਲਾ ਤੀਜਾ ਜਾ ਪਿਰ ਜਾਣਾ ਆਪਣਾ ਤਨ ਮਨ ਅੱਗਾ ਪਰੇ ਸੁਹਾਗੇ ਕਰਮ ਕਮਾਵਦੀਐ ਸੇਈ ਕਰਮ ਕਰੇ ਸਜ ਸਾਧ ਮਿਲਾਵਰਾ ਸਚੁ ਵਡਾਈ ਦੇ ਭਾਈ ਵੇ ਗੋਰ ਗਾਨਾ ਭਗਤ ਨਾਵੇ ਦੋਨ ਗੋਰ ਤਲ ਤਨਾ ਪਾਈਏ ਜੇ ਲੋਚਾ ਸਭ ਕੋ ਰਹੋ ਤੁਲਾ ਫਿਰ 84 ਫਿਰ ਪਿਆ ਕਮਨ ਦੂਜੇ ਤਹਾਏ ਬੇਨ ਗੋਰ ਨੀਦਾਵਈ ਦੁਖੀ ਰਾਨ ਗਹਾਏ ਬਿਨ ਸਬਦਾ ਤੋਰ ਨਾ ਪਾਈਏ ਬਿਰਥਾ ਜਨਮ ਗਵਾਏ ਹੋ ਹੋ ਕਰਤੀ ਜਗ ਫਰੀ ਨਾ ਧਨ ਸੰਪਨ ਨਾਲੇ ਅੰਦੀ ਨਾਮ ਨਾ ਚਿਤੈ ਸਭ ਬਦੀ ਜਮ ਕਾਲੇ ਸਤਗੁਰੇ ਮਿਲੇ ਧਨ ਪਾਇ ਹਰ ਨਾਮ ਮਾਰ ਦੇ ਸਮਾਲ ਨਾਮ ਰਤੇ ਉਸੇ ਨਿਰਮਲੇ ਗੁਰ ਕਾ ਸਹਜ ਸੁਭਾਅ ਮਨ ਤਾਂ ਰਪਾ ਰੰਗ ਸੂ ਰਸਨਾ ਰਸਨ ਰਸਾਈ ਨਾ ਕੋ ਰੰਗ ਨਾ ਉਤਰੈ ਜੋ ਹਰ ਧੋਰੇ ਛੋਡਿਆ ਲਾਏ ਸ੍ਰੀ ਗੁਰੂ ਮਹੱਲਾ ਤੀਜਾ ਗੁਰਮੁਖਿ ਕਿਰਪਾ ਕਰੇ ਪਗਤ ਤੀਜਾ ਦੇਨ ਗੁਰੂ ਵਰਤਨਾ ਹੋਈ ਆਪੇ ਆਪ ਮਿਲਾਏ 부ਜੈ ਤਾਂ ਨਿਰਮਲ ਹੋਐ ਸੋਈ ਹਰ ਜੀਉ ਸੱਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਈ ਭਾਈ ਰੇ ਭਗਤ ਹੀਨਾ ਕਾਇ ਜਗ ਆਇਆ ਪੂਰੇ ਗੋਕੀ ਸੇਵਨਾ ਕੀਨੇ ਬਿਰਥਾ ਜਨਮ ਗਵਾਇ ਰਹਾ ਆਪਰੇ ਜਾਲ ਜੀਵਨ ਸੁਖ ਦਤਾ ਆਪੇ ਬਖਸ਼ ਮਲਾਈ ਜੀਵ ਜੰਤ ਇਹ ਕਿਆ ਵਿਚਾਰੇ ਕਿਆ ਕੋ ਆਪ ਸੁਣਾਏ ਗੁਰਮਖੇ ਆਪੇ ਦੇਵदाई ਆਪੇ ਸੇਵ ਕਰਾਈ ਦੇਰ ਕੋ ਕੁਟਾਂ ਤੇ ਮੋਹੇ ਲੁਭਾਣਾ ਚਲਦੇ ਆ ਨਾਲ ਨਾ ਜਾਈ ਸਤਿਗੁਰ ਸੇਵ ਗੁਣ ਨਿਧਾਰ ਪਾਇ ਤਿਸ ਦੀ ਕੀ ਮਨਾ ਪਾਈ ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋ ਸਥਾਈ ਆਪਣਾ ਮਨ ਚੇਤਿ ਕਹ ਕਹਾਏ ਦਿਨ ਗੁਹਾ ਕੋ ਨਾ ਜਾਈ ਹਰ ਜੀਉ ਦਾਤਾ ਭਗਤ ਵਸ਼ਨ ਕਰ ਕਰਪਾ ਮਨ ਵਸਾਈ ਨਾਨਕ ਸੋਭਾ ਸੁਰਤ ਦੇ ਤਵ ਆਪੇ ਗੁਰਮਖ ਦੇ ਵਡਿਆਈ ਸ਼੍ਰੀ ਰਾਵੋ ਮਹੱਲਾ ਤੀਜਾ ਧਨ ਜਨਨੀ ਜਨ ਜਾਇ ਧੰਨ ਤਕਾ ਪ੍ਰਧਾਨ ਸਤਗੁਰ ਸੇਵ ਸੁਖ ਪਾਇਆ ਵਿਛੁੜਾ ਅਗਮਾਨ ਦਰ ਸੇਵਨ ਸੰਤ ਜਨ ਖੜੇ ਪਾਇਨ ਗੁਣੀ ਨਿਧਾਨ ਮੇਰੇ ਮਨ ਗੁਰਮਖ ਝਾਏ ਹਰ ਸੋਏ ਗੁਰਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਏ ਰਹਾ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਏ ਗੁਰ ਸ਼ਬਦੀ ਸਾਲਾ ਹੀ ਐ ਰੰਗੇ ਸਹਿਜ ਸੁਭਾਏ ਸਚੈ ਸੱਚ ਸਮਾਇਆ ਮਿਲ ਰਹਾ ਨਾ ਵਿਸ਼ਰ ਜਾਏ ਜੋ ਕਿਛ ਕਰਨਾ ਸੋ ਕਰ ਰਹਾ ਅਗਰ ਨਾ ਕਰਨਾ ਜਾਏ ਚਿਰੀ ਵਿਸ਼ਨੂੰ ਮਿਲਿਆ ਨਾ ਸਤਗੁਰ ਪੰਨਾ ਪਾਏ ਤਪੇ ਕਾਰ ਕਰਾਈਐ ਅਵਰ ਨ ਕਰਣਾ ਜੈ ਮਨ ਤਾਂ ਰਤਾ ਰੰਗ ਸੋ ਹਮੈ ਤਜ ਵਿਕਾਰ ਅਹੰਸੇ ਹਿਰਦੈ 라ਵਰਹ ਨਿਰਭਉ ਨਾਮੰ ਰੰਕਾਰ ਨਾਨਕ ਆਪ ਮਿਲਾਉਣ ਪੂਰਾ ਸਬਦ ਅਪਾਰੋ ਸ੍ਰੀ ਗੁਰੂ ਮਹਲਾ 3 ਗੁਰਦੁਰ ਗੁਣੀ ਨਿਧਾਨਹ ਤੁੰਤਨ ਪਾਇਆ ਜਾਏ ਕਥਨੇ ਬਦਨੇ ਨਾ ਪਾਈਐ ਹਉਮੈ ਵਿੱਚ ਹੋ ਜਾਏ ਸਾਧੁਰ ਮਿਲਿਆ ਸਾਧੁ ਭੈਰ ਚ ਆਪ ਵਸਾ ਮਨ ਆਏ ਭਾਈ રે ਗੁਰਮੁਖ 부ਜੈ ਕੋਇ ਬਿਨ 부ਜੇ ਕਰਮ ਕਮਾਵਣੇ ਜਨਮ ਪਦਾਰਥ ਖੋਵੇ ਰਹਾ ਜਿਨੇ ਚਾਖਿਆ ਤਨੇ ਸਾਧ ਪਾਇਆ ਬਿਨ ਚਾਖੇ ਭਰਮ ਪੁਲਾਏ ਅੰਮ੍ਰਿਤ ਸਾਚਾ ਨਾਮਹ ਕਹਣਾ ਕਸ਼ੂ ਨ ਜਾਏ ਤੀਵ ਤ੍ਰੂ ਪਰਵਾਣ ਪਇ ਪੂਰਾ ਸਬਦ ਸਮਾਇ ਹਾਥੇ ਦੇ ਤਾਪਾਈਆ ਹੋਰ ਕਰਣਾ ਕਿਛੂ ਨਾ ਜਾਵੇ ਦੇਵਨ ਵਾਲੇ ਕਹ ਹੱਥ ਦਾਤ ਹੈ ਗੁਰੂ ਦੁਆਰਾ ਪਾਇ ਜੇ ਹਾ ਕੀ ਤੋਨਾ ਤੇਰਾ ਹੋਆ ਜਿਹੇ ਕਰਮ ਕਮਾਏ ਜਾਤੋ ਸਾਤ ਸਮਝਣਾ ਨਾਮ ਹੈ ਜਿਨ ਨਾਵਾ ਨਿਰਮਲ ਨਾਭੂ ਪੂਰਾ ਭਾਗ ਨਾਮ ਮਾਨਵ ਸਭ ਜਨ ਲਾਭ ਹੋਵੇ ਨਾਣਕ ਸਹਿਜ ਹੀ ਰੰਗ ਵਰਤਦਾ ਹਾਇ ਗੁਣ ਪਾਵਸੇ ਸ੍ਰੀ ਰਾਵ ਮਹੱਲਾ ਤੀਜਾ ਕਾਇਆ ਸਾਧਾ ਉਰਬ ਤਪ ਕਰ ਵਿਚੋ ਹਮ ਨਾ ਜਾਏ ਅਭਾਤਮ ਕਰਮ ਜੇ ਕਰੇ ਨਾਮ ਨਾ ਕਬਹੀ ਪਾਏ ਗੁਰ ਕਾ ਸਬਦੋ ਜੀਵਤ ਮਰ ਹਰ ਨਾਮ ਵਸਾ ਮਨ ਸੁਣ ਮਨ ਮੇਰੇ ਭਜ ਸਤ ਗੁਰ ਸਰਣਾ ਗੁਰ ਪ੍ਰਸਾਦਿ ਛੁਟੀਐ ਦੇਖ ਭਵਜਲ ਸਭ ਗੁਰ ਕਰਨਾ ਰਹਾਓ ਤ੍ਰੈ ਗੁਣ ਸਭਾ ਧਾਤੁ ਹੈ ਦੂਜਾ ਪਉਰਕਾਰ ਪੰਦਤਿ ਪੜਾ ਬੰਧਨ ਮੋਹ ਬਾਧ ਨਹ ਗੂਝੈ ਵਿਖਿਆ ਪਿਆਰ ਸਤਗੁਰ ਮਿਲਿਆ ਤ੍ਰਿਪਤੀ ਛੁਟੈ ਚੌਥਾ ਪਦ ਮੁਕਤਿ ਦਵਾਰ ਗੁਰ ਤੇ ਮਾਰਗੁ ਪਾਈਐ ਚੁਕਾ ਮੋਗੁ ਬਾਰੇ ਸਬਦ ਮਾਰਾ ਤਾ ਉਦਰੇ ਪਾਏ ਮੋਖ ਦਵਾਰ ਗੁਰ ਪਰ ਸਾਧੀ ਮਿਲ ਰਹਾ ਸਤ ਨਾਮ ਕਰਤਾ ਰੋ ਇਹ ਮਨਵਾਤ ਸਭ ਲਹ ਰਹੇ ਛਡੇ ਨਾ ਕੀਤਾ ਉਪਾਇ ਦੁਜਾ ਪਾਇ ਦੁਖ ਲਾਉਦਾ ਬਹੁਤੀ ਦੇ ਸਜਾਏ ਨਾਨਕ ਨਾਮ ਲੱਗੇ ਸੇ ਉਬਰੇ ਹਉਮੈ ਸਬਦ ਗਵਾਏ ਸ੍ਰੀ ਗੁਰੂ ਮਹਲਾ 3 ਕਿਰਪਾ ਕਰੇ ਗੁਰ ਪਾਈਏ ਹਰ ਨਾਮੋਂ ਦੇ ਦੁੜਾਏ ਬੇਨੇ ਗੋਰਖਨਾ ਨਾ ਪਾਏ ਬਿਰਥਾ ਜਨਮ ਗਵਾਰੇ ਮਨੁਕ ਕਰਮ ਕਮਾਵਨੇ ਦਰਗਹ ਮਿਲੈ ਸਜਾਈ ਮਾਨਵੋ ਦੂਜਾ ਪਹੁਚਕਾਇ ਅੰਤਰ ਤੇਰਾ ਹਰ ਵਸ ਗੁਰ ਸੇਵਾ ਸੁਖ ਪਾਏ ਰਹਾ ਸਤਿ ਬਾਣੀ ਸਭ ਸਬਦ ਹੈ ਜਾਂ ਸਚ ਧਰੇ ਪਿਆਰ ਹਰ ਕਾ ਨਾਮ ਮਨਵਸ ਹਮ ਕ੍ਰੋਧ ਨਵਾਰ ਮਾਨੋ ਮਰਮਲੇ ਨਾਮ ਤੋਈ ਆਇਆ ਤਾ ਪਾਏ ਮੋਖ ਦਵਾਰ ਹਮਰਿਚੋ ਜਗ ਬਿਨ ਸਦਾ ਮਰ ਜੰਮ ਆਵਜਾਇ ਮਰ ਮੁਖੋ ਸਬਦ ਨ ਜਾਣਮੀ ਜਾਸਨ ਪਤਿ ਗਵਾਇ ਗੁਰ ਸੇਵਾ ਨਾਉ ਪਾਈਏ ਸੱਚੇ ਰਹਿ ਸਮਾਈ ਸਬਦ ਮੰਨੇ ਗੁਰ ਪਾਈਏ ਵਿਚੋ ਆਪ ਗਵਾਇ ਆਨੰਦ ਹੋਣਾ ਭਗਤ ਕਰੋ ਸਦਾ ਸਾਚੇ ਕੀ ਲਗਲਾਇ ਨਾਮ ਬਰਤ ਮੰਨ ਅਵਸਿਆ ਨਾਨਕੋ ਸਰਹੇ ਸਮਾਏ ਸ੍ਰੀ ਗੁਰੂ ਮਹੱਲਾ 3 ਜਿਨੇ ਪੁਰਖੀ ਸਤਿਗੁਰੂ ਨਾਲ ਸੇਵੇ ਸੇ ਦੁਖੀਏ ਜੋ ਬਚਾਰ ਘਰ ਹੁੰਦਾ ਪੁਰਖ ਨਾ ਪਛਾਨਿਆ ਅਗੁਮਾਨ ਮੁਥੇ ਅਹੰਕਾਰ ਸਤਿਗੁਰੂ ਕਿਆ ਫਿਟ ਗਿਆ ਮੰਗ ਥਕ ਸੰਸਾਰ ਸੱਚਾ ਸ਼ਬਦ ਨਾਲ ਸੇਵੇ ਸਭ ਕਾਰ ਸਵਾਰਣ ਹਰ ਮਾਨ ਮੇਰੇ ਸਦਾ ਹਰ ਵੇਖ ਹਦੂਰ ਜਨਮ ਮਰਨ ਦੁਖ ਪਰਹਰ ਸਬਦ ਰਹਾ ਭਰ ਪੂਰ ਰਹਾ ਸਤਿ ਸਲਾਮਨ ਸੇ ਸੱਚੇ ਹੋ ਸਚਾ ਨਾਮ ਆਧਾਰ ਸਚੀ ਕਾਲ ਕਮਾਵਣੀ ਸਚੇ ਨਾਲ ਪਿਆਰ ਸਚਾ ਸਾਹ ਵਰਤਦਾ ਕੋ ਨ ਮੇਟਨ ਹਾਰੇ ਮਰ ਮੁਖ ਮਨ ਲ ਨਾ ਪਾਏ ਨੀ ਕੂੜੇ ਮੁਠੇ ਕੂੜਿਆ ਹੋ ਮੈਂ ਕਰਤਾ ਜਗੁਆ ਗੁਰਗਮ ਕੋ ਅੰਧਾਰੇ ਮਾਇਆ ਮੋਹਿ ਵਿਸਾਰਿਆ ਸੁਖ ਦਾਤਾ ਦਾਤਾਰ ਸਰਗੁਰ ਸੇਵ ਤਾ ਉਬਰੇ ਸਾਚ ਰੱਖੇ ਔਰਤਾਰਾ ਕਿਰਪਾ ਤੇ ਹਰ ਪਾਈਐ ਸੱਚ ਸਬਦੇ ਵਿਚਾਰ ਸਰਗੁਰ ਸੇਵ ਮਨ ਮੇਰੇ ਮਲਾ ਹਮਤਾਜ ਵਿਕਾਰ ਆਪ ਛੋੜ ਜੀਵਤ ਮਰ ਗੁਰ ਕਾ ਸਬਦ ਵਿਚਾਰ ਪੰਡਾ ਤਹਾਵ ਤੇਰਾ ਗਏ ਲਾਗਾ ਸਾਜ ਪਿਆਰੇ ਸਚ ਰਤੇ ਮੁਖ ਜਲੇ ਤੇ ਸੱਚਾ ਦਰਬਾਰ ਸਰਵਰ ਪਰਖ ਨਾ ਮੰਨਿਓ ਸਬਦ ਨਾਲ ਲੱਗੋ ਪਿਆਰੇ ਇਸ ਨਾਨ ਬਾਨ ਜੇ ਤਾ ਕਰੇ ਦੂਜੇ ਪਾਇ ਖੁਆਲ ਹਰ ਜੀਓ ਆਪਣੀ ਕਿਰਪਾ ਕਰੇ ਤਾ ਲਗਾ ਨਾਮ ਪਿਆਰੇ ਨਾਨਕੋ ਨਾਮ ਸਮਾਲ ਤੂ ਗੁਰ ਕਾ ਹੇਤ ਅਪਾਰੋ ਸ੍ਰੀ ਰਾਵ ਮਹਲਾ 3 ਕਿਰਤਾ ਹਾਸੇ ਵੀ ਕਾਜ ਕਰੀ ਸਤਗੁਰ ਪੂਛਾ ਜਾਏ ਸਤਗੁਰ ਕਾ ਪਾਣਾ ਮੰਨ ਲਈ ਵਿਚੇ ਆਤਿ ਗਵਾਏ ਇਹ ਹਾਸੇਵਾ ਚਕਰੀ ਨਾਮ ਵਸਾ ਮਨ ਆਏ ਨਾਮ ਹੀ ਤੇ ਸੁਖ ਪਾਈਏ ਸਚ ਸਵਦ ਸੁਹਾਏ ਨਾਨੇ ਰੇ ਆਨਦੁ ਨ ਜਾਬ ਹਰ ਚੇਤ ਆਪਣੀ ਖੇਤੀ ਰੱਖ ਲੈ ਕੂੜ ਪੜਾਗੀ ਖੇਤੋ ਰਹਾ ਮਾਰਕੀਆ ਈਸ਼ਾ ਪੂਰੀਆ ਸਬਦ ਰਹਾ ਭਰਪੂਰ ਤਾ ਪਾਏ ਤਉ ਕਰੇ ਦਿਨ ਰਾਤੀ ਹਰ ਜੀਉ ਵੇਖੇ ਸਦਾ ਹਦੂਰ ਸਚਾ ਸਬਦ ਸਦਾ ਮਨਰਾਤਾ ਭ੍ਰਮ ਗਇਆ ਸਰੀਰ ਹਦੂਰ ਨਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ ਜੋ ਜਾਗੇ ਸੋ ਬਰੇ ਸੂਤੇ ਗਏ ਮਹਾਏ ਸਚਾ ਸਰਬਨਾ ਪਛਾਣੇ ਸੁਖਨਾ ਗਾਇ ਵਿਹਾਇ ਸੁਨਿਆਕਾਰ ਕਾ ਪਾਉਣਾ ਜਿਉ ਆਇਆ ਤੋ ਜਾਇ ਮਨਮੁਖ ਜਨਮ ਬਿਰਖਾ ਗਿਆ ਕਿਆ ਮੋਦ ਰਸੀ ਜਾਇ ਸਭ ਕੇ ਸ਼ਾਪ ਆਪ ਹਮੈ ਵਿੱਚ ਕਹਿਨ ਨਾ ਜਾਇ ਗੁਰ ਕਾ ਸਬਦ ਪਛਾਣਿਐ ਦੁਖ ਹਮੈ ਵਿੱਚ ਹੋ ਗਵਾਇ ਸਤਗੁਰ ਸੇਵਨ ਆਪਣਾ ਤਿਨ ਕੈ ਲਾਗੋ ਪਾਰੇ ਨਾਨਕ ਦਰ ਸਚਾ ਸਚਿਆਰ ਹੈ ਹਉ ਤਿਨ ਬਲਿਹਾਰਾ ਜਾਇ ਸ੍ਰੀ ਗੁਰੂ ਮਹਲਾ ਪੀਜਾ ਜੇ ਵੇਲਾ ਵਖਤ ਵਿਚਾਰੀਐ ਤਾਕਤ ਵੇਲਾ ਭਗਤ ਹੋਏ ਅਨ ਦਿਨ ਨ ਮਰਤਿਆ ਸੱਚੇ ਸੁਚੀ ਸੋ ਇੱਕ ਤੇਰੇ ਪਿਆਰ ਅਜਸੁਰਾ ਭਗਤ ਕਨੇ ਹੀ ਹੋਏ ਮਨ ਤਨ ਸੀਤਲ ਸਾਦਸੋ ਸਾਸਨਾ ਬਰਥਾ ਕੋਏ ਮੇਰੇ ਮਨ ਹਰ ਕਾ ਨਾਮ ਧਿਆਏ ਸਾਚੀ ਭਗਤ ਤਾਥੀਏ ਜਹਾਰ ਵਸ ਮਨ ਆਏ ਰਹਾ ਸਾਜੇ ਖੇਤੀ ਰਹੀਐ ਸਚਨਾਮ ਬੀਜ ਪਾਏ ਖੇਤੀ ਜਮੇ ਅਗਲੇ ਮਨੁਵਾਰ ਜਸ ਸਬਾਈ ਗੁਰ ਕਾ ਸਬਦ ਅੰਮ੍ਰਿਤ ਹ ਜਪਿ ਪੀਤਾ ਤੇਜ ਜਾਏ ਇਹ ਮਨ ਸਾਚਾ ਸਚ ਰਤ ਸਚੇ ਰਹਿ ਆ ਸਮਾਏ ਆਖਣ ਵੇਖਣ ਬੋਲਣਾ ਸਭ ਦੇ ਰਹਿ ਆ ਸਮਾਏ ਬਾਣੀ ਰਜੀ ਚਹੁ ਜੁਗੀ ਸਚੋ ਸਚ ਸੁਣਾਈ ਕਮਨੇ ਰਹਿ ਗਏ ਸਚਾ ਲਾਇ ਮਿਰਾਏ ਤਨ ਕੋ ਮਹਿਲ ਹਜੂਰ ਹੈ ਦਸਾਤਰ ਹੈ ਮਿਲਾਏ ਮਦਰੀ ਨਾਮੋ ਤਈਏ ਗੁਣ ਕਰਮਾ ਪਾਇ ਨਾ ਜਾਏ ਪੂਰਾ ਭਾਗ ਸਤ ਸੰਗਤ ਲਹੈ ਸਤ ਗੁਰ ਪੇਟਾ ਜਿਸ ਆਏ ਆਨੰਦ ਨਾ ਨਿਰਤਿਆ ਦੁਖ ਵਿਖਿਆ ਵਿਚੋ ਜਾਏ ਨਾਨਕੋ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਏ ਸ੍ਰੀ 라ਵ ਮਹੱਲਾ ਤੀਜਾ ਆਪਨਾ ਭਉ ਤਨ ਪਾਇਓ ਨ ਜਿਨ ਗੋਕਾਰ ਸ਼ਬਦ ਵਿਚਾਰੇ ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਰ ਦੁਗਦਾ ਮੈਲ ਚੁਕਾਇਨ ਹਰ ਰਾਖਿਆ ਉਰ ਧਾਲ ਸੱਚੀ ਬਾਣੀ ਸੱਚ ਮਰ ਸੱਚੇ ਨਾਲ ਪਿਆਰ ਮਨ ਮੇਰੇ ਹਮੈ ਮੈਲ ਭਰਨਾਲੋ ਹਰ ਨਿਰਮਲ ਸਦਾ ਸੋਹਣਾ ਸਭ ਮੇਰੇ ਸਵਾਰਣ ਹਾਰੇ ਰਹਾ ਸਚਾ ਸਰਬਦ ਰਮਨ ਰੋਇਆ ਪ੍ਰਮਾਤ ਲੈ ਮੁਲਾਏ ਅਨੰਦਨ ਨ ਮੀਰਤ ਜੋਤੀ ਜੋਤ ਸਮਾਇ ਜੋਤੀ ਹੂ ਪ੍ਰਭ ਜਾਪਦਾ ਜਿਨ ਸਤਗੁਰੂ ਬੂਝ ਨਾ ਪਾਏ ਜਿਨ ਕੋ ਪੂਰਬ ਲਿਖਿਆ ਸਤਗੁਰ ਭੇਟਿਆ ਤਨ ਆਏ ਵੇਰ ਨਾਵਾ ਸਰਬਦਮੁਨੀ ਦੁਜਾ ਪਾਇ ਖਵਾਏ ਤਿਸ ਦਿਨ ਘੜੀ ਨਾ ਜੀਵਵੀ ਦੁਖੀ ਰਹੈ ਵਿਹਾਰ ਭਰਮ ਤੁਲਾਣਾ ਅੰਦਲਾ ਫਿਰ ਫਿਰ ਆਵੇ ਜਾਏ ਨਦਰ ਕਰੇ ਪ੍ਰਭ ਆਪਣੀ ਆਪੇ ਲੈ ਮਿਲਾਏ ਸਭ ਕਿਛੇ ਸੁਣਦਾ ਦੇਖਦਾ ਕੋ ਮੁਕਰ ਪਿਆ ਜਾਏ ਪਾਪੋ ਪਾਪ ਕਮਾਉਂਦੇ ਪਾਪੇ ਤਚੇ ਪਚਾਏ ਸੋ ਪ੍ਰਭ ਨਦਰਨਾਵੇ ਮਰਮੁਖ ਬੂਝ ਨਾ ਪਾਏ ਜਿਸ ਦੇਖਾਲੇ ਸੁਣੀ ਵਖੇ ਨਾਨਕ ਗੁਰਮੁਖ ਪਾਏ ਸ੍ਰੀ ਗੁਰੂ ਘਰ ਮਹਲਾ 3 ਬੇ ਬੋਰੇ ਰੋਗ ਨਾ ਟੁਕਤੇ ਹੋ ਮਨ ਤੀੜ ਨਾ ਜਾਏ ਗੁਰ ਪ੍ਰਸਾਦੀ ਮਨ ਵਸੋ ਨੰ ਨਿਰਹ ਸਮਾਏ ਗੁਰ ਪ੍ਰਸਾਦੀ ਹਰ ਪਈਏ ਬਿਨ ਸਬਦਾ ਪਰਮ ਪੁੜਾਏ ਮਨ ਰੇ ਮੇਜ ਘਰ ਵਾਸਾ ਹੋ RAM ਨਾਮ ਸਹ ਲਾਏ ਤੂ ਫਿਰ ਆਉਣ ਜਾਣ ਨਾ ਹੋ ਰਹਾ ਹਰ ਨਿਕੋੜਾ ਤਾ ਵਰਤਦਾ ਦੂਜਾ ਹਰ ਨਾ ਕੋਈ ਸਬਦ ਸਹ ਰਾਹੀ ਮਨ ਵਸੋ ਸਹ ਦੇਹੀ ਸੁਖ ਹੋਏ ਸਾਰੇ ਨਦਰਿ ਅੰਦਰ ਰੇਖਾ ਜਾ ਭਾਵ ਤੈ ਦੇ ਹਮ ਸਭਾ ਗਣਤ ਹੈ ਗਣ ਤੈ ਲਾ ਸੁਖ ਨਾਰੇ ਦੇਖ ਕੇ ਕਾਰ ਕਮਾਵਹਿ ਦੇਖਿ ਮਾਇ ਸਮਾਹਿ ਦਿਨ ਨਾੜਾ ਠੌਰ ਨਾ ਪਾਏਨੀ ਜਮਪੁਰ ਦੂਖ ਸਹਾਰੇ ਜੀਉ ਪਿੰਦ ਸਭ ਤੋ ਸਦਾਤ ਸਦਾ ਆਧਾਰੋ ਗੋ ਪ੍ਰਸਾਦੀ 부ਜੀਏ ਤਾ ਪਾਏ మోਖ ਦਿਆ ਨਾਨਕ ਨਾਮ ਸਲਾਹੇ ਤੂੰ ਅੰਤ ਨਾ ਪਰਵਾਰੋ ਸ੍ਰੀ ਗੁਰੂ ਮਹਲਾ 3 ਤੇਰਾ ਹਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ ਗੋਇ ਸਬਦਿ ਹਿ ਸਚ ਪਾਇਆ ਦੁਖ ਨਿਵਾਰਨ ਹਾਰੋ ਸਦਾ ਸਦਾ ਸache ਗੁਣ ਗਾਵੇ ਸਚਾ ਨਾ ਪਿਆਰਿ ਕਿਰਪਾ ਕਰਤੈ ਆਪਣੀਂ ਦਿੱਤੋ ਨ ਭਗਤ ਪੰਡਾਰ ਮਨ ਮੋਹੇ ਸਭਾ ਆਨੰਦ ਗੁਣ ਗਾਏ ਸਚੀ ਬਾਣੀ ਹਰ ਪਾਈਏ ਹਰ ਸੋ ਰਹਾ ਸਮਾਏ ਸਚੀ ਪਰਦੀ ਮਨ ਲਾਲ ਥੀਆ ਰਤ ਸਹਿਜ ਸੁਭਾਏ ਗੁਰ ਸਬਦੀ ਮਨ ਮੋਹਿਆ ਕਹਿਣਾ ਕਛੂ ਨਾ ਜਾਏ ਜੇਵਾ ਰਤੀ ਸਭੁ ਸਚੁ ਹੈ ਅੰਮ੍ਰਿਤ ਪੀਵੈ ਰਾਸ ਗੁਣ ਗਾਏ ਗੁਰ ਮਤਿ ਰੇਹ ਰੰਗ ਪਾਈਏ ਜਿਸਨੋ ਕਿਰਪਾ ਕਰੋੜ ਜਾਈ ਸੰਸਾਰ ਰੋਹ ਸੰਸਾਰ ਹੈ ਸੁਤਿਆ ਰਹਿ ਰਵਹਾਏ ਇੱਕ ਆਪਣਾ ਭਾਰਾ ਕੱਢ ਲੈ ਆਣ ਆਪੇ ਲੋਣ ਮਿਲਾਏ ਆਪੇ ਆਤਮਨ ਵਸਿਆ ਮਾਇਆ ਬੂਹ ਚੁਕਾਏ ਆਪੇ ਵਡਾਈ ਦਿੱਤੀ ਅਨ ਗੁਰਮੁਖ ਦੇ ਬੁਝਾਏ ਸਭਰਾ ਕਾਗਾਤਾ ਏਕ ਹੈ ਭੁੱਲਿਆ ਲੈ ਸਮਝਾਏ ਏਕ ਆਪੇ ਆਪ ਖਵਾਏ ਅਨ ਬੂਝਾ ਛੱਡਣ ਲਾਇ ਗੁਰਮਤੀ ਹਰ ਪਾਲੀਏ ਜੋਤੀ ਜੋਤ ਨਰਾਏ ਆਨੰਦ ਨਾ ਮੋਰਤਿਆ ਨਾਨਕ ਨਾਮ ਸਮਾਏ ਸ੍ਰੀ ਗੁਰੂ ਮਹੱਲਾ ਤੀਜਾ ਗੁਰਮਤੀ ਇਹ ਸੱਚ ਪਾਇਆ ਕ੍ਰਿਸ਼ਨਤਾ ਦੇ ਵਿਚਾਰੇ ਗੁਰ ਸਭ ਨੂੰ ਮਨ ਰੰਗਿਆ ਰਸਨਾ ਪ੍ਰੇਮ ਪਿਆਰ ਦੇਵ ਸਰੂਪ ਗੁਰ ਕਾ ਨਾ ਪਾਏ ਕਰ ਵੇਖੋ ਮਨ ਵਿਚਾਰੇ ਮਨ ਮੁਖ ਮੈਲ ਨ ਉਤਰੈ ਜਿ ਤੁਰੇ ਗੁਰ ਸ਼ਬਦ ਨਾਲ ਕਰੇ ਪਿਆਰ ਮਨ ਮੇਰੇ ਦੇਵ ਸਰੂਪ ਕਾ ਪਾਨ ਚੱਲੇ নিজ ਘਰ ਵਸਹਿ ਅੰਮ੍ਰਿਤ ਪੀਵੇ ਤਾਂ ਸੁਖ ਲਹਿਰਿ ਮਹੱਲੇ ਰਹਾਉ ਅਗਨ ਗੰਤੀ ਗੁਣ ਕੋ ਨਹੀਂ ਬਹਿਣ ਨ ਮਿਲੈ ਹਦੂਰ ਮਨ ਮੁਖ ਸਬਦ ਨਾਲ ਜਾ ਰਈ ਅਗਨ ਸੋਤਰਾ ਦੂਰ ਜਿਨੇ ਸੱਚ ਪਛਾਣਿਆ ਸੱਚ ਰੱਤੇ ਭਰਪੂਰ ਗੋ ਸਬਦੀ ਮਨ ਵਿਦਿਆ ਪ੍ਰਭ ਮਿਲਿਆ ਆਪ ਹਦੂਰ ਆਪੇ ਰੰਗਣ ਰੰਗੋਨ ਸਬਦ ਲੈ ਹੋਣ ਮਿਲਾਏ ਸੱਚਾ ਰੰਗ ਨਾ ਉਤਰੈ ਜੋ ਸੱਚ ਰੱਤੇ ਲੋੜਾਇ ਚਾਰੇ ਕੁੰਡਾ ਭਉ ਥਕੇ ਮਨ ਮੁਖ ਬੂਝ ਨਾ ਪਾਏ ਜਿਸ ਸਤਿਗੁਰ ਮਿਲੇ ਸੋ ਮਿਲੈ ਸੱਚਾ ਸਬਦ ਸਮਾਏ ਮਿੱਤਰ ਕਣੇ ਰੇ ਕਰ ਥੱਕੀ ਮੇਰਾ ਦੁੱਖ ਕਾਟੈ ਕੋਏ ਮਿਲ ਪ੍ਰੀਤਮ ਦੁੱਖ ਕਟਿਆ ਸਬਦ ਮਿਲਾਵਾ ਹੋਏ ਸੱਚ ਖਟਣਾ ਸੱਚ ਰਾਸ ਹੈ ਸੱਚੇ ਸੱਚੀ ਸੋਏ ਸੱਚ ਮਿਲੇ ਸੇ ਨਾ ਵਿਛੜੇ ਨਾਨਕ ਗੁਰਮੁਖ ਹੋਏ ਸ੍ਰੀ ਰਾਗ ਮਹੱਲਾ ਤੀਜਾ ਆਪੇ ਕਾਰਣ ਕਰਤਾ ਕਰੇ ਸ੍ਰਿਸ਼ਟ ਦੇਖਾ ਆਪੋ ਪਾਏ ਸਭ ਏਕੋ ਏਕ ਵਰਤਦਾ ਅਲਖ ਨਾ ਲਤਿਆ ਜਾਏ ਆਪੇ ਪ੍ਰਭ ਦਿਆਲ ਹੈ ਆਪੇ ਜੇ ਬੁਝਾਏ ਗੁਰਮਤੀ ਸਾਧਮਨ ਵਸਿਆ ਸਾਚ ਰਹਿ ਲੇ ਲਾਇ ਮਨ ਮੇਰੇ ਗੁਰ ਕੀ ਮਨ ਲੈ ਰਜਾਏ ਮਨ ਕਲ ਸੀਤਲ ਸਉਥੀਏ ਨਾਮ ਵਸੈ ਮਨ ਆਏ ਰਹਾ ਜੇਨ ਕਾਰਕਾਰਨ ਉਤਾਰਿਆ